Satnam Singh Gill, State President, National Youth Party। ਅਸੀਂ ਅੱਜ ਕਿਸਾਨਾਂ ਦਾ, ਅਵਾਮੀ ਜਥੇਬੰਦੀਆਂ ਦਾ ਜੋ ਬੰਦ ਦਾ ਬੰਦ ਦੀ ਕਾਲ ਸੀ, ਉਹਦਾ ਅਸੀਂ ਸਮਰਥਨ ਵੀ ਕੀਤਾ ਔਰ ਜੋ ਕਿਸਾਨਾਂ ਦੀਆਂ ਮੰਗਾਂ ਵਾ ਐਮਐਸਪੀ ਨੂੰ ਲੈ ਕੇ ਜਾਂ ਖੇਤੀ ਉਤਪਾਦਨਾਂ ਤੇ ਜੋ ਇਹਨਾਂ ਨੇ ਨਿਰਧਾਰਤ ਰੇਟ ਤੈਅ ਕਰਨੇ ਸੀ ਸੈਂਟਰ ਗਵਰਨਮੈਂਟ ਨੇ, ਅਸੀਂ ਕਿਸਾਨਾਂ ਦੀ ਉਸ ਮੰਗ ਦਾ ਵੀ ਸਮਰਥਨ ਕਰਦੇ ਹਾਂ। ਔਰ ਇਹਦੇ ਨਾਲ ਜੋ ਸ਼ੰਭੂ ਬਾਰਡਰ ਤੇ ਉਸ ਸਟੇਟ ਨੇ ਅ, ਕਿਸਾਨਾਂ ਦੇ ਨਾਲ ਵਰਤਾਓ ਕੀਤਾ, ਪੱਤਰਕਾਰਾਂ ਤੇ ਹਮਲੇ ਕੀਤੇ, ਨਿਹੱਥੇ ਕਿਸਾਨਾਂ ਤੇ ਹਮਲੇ ਕੀਤੇ, ਨੈਸ਼ਨਲ ਯੂਥ ਪਾਰਟੀ ਉਹਦਾ ਸਖਤ ਸ਼ਬਦਾਂ 'ਚ ਨਿੰਦਾ ਕਰਦੀ ਆ ਔਰ ਭਾਰਤ ਸਰਕਾਰ ਨੂੰ ਤਾਕੀਦ ਵੀ ਕਰਦੀ ਔਰ ਅਪੀਲ ਵੀ ਕਰਦੀ ਆ, ਕਿਸਾਨ ਦਾ ਅੰਨਦਾਤਾ ਵਾ, ਇਹਨੂੰ ਮਜਬੂਰ ਨਾ ਕਰੋ। ਇਹ ਇਹ ਢਿੱਡ ਭਰਦਾ ਵਾ, ਇਹ ਮਿਹਨਤਕਸ਼ ਆ, ਇਹ ਕੋਈ ਡਿਕਟੇਟਰਸ਼ਿਪ ਨਹੀਂ ਕਰ ਰਿਹਾ, ਕੋਈ ਤਾਨਾਸ਼ਾਹੀ ਕਰਨ ਵਾਸਤੇ ਸੰਘਰਸ਼ਾਂ ਦੇ ਰਾਹ ਤੇ ਨਹੀਂ ਪਿਆ। ਇਹਨਾਂ ਦਾ ਦਿਲ ਨਹੀਂ ਕਰਦਾ ਵੀ ਕ- ਸੁੱਖ ਸ਼ਾਂਤੀਆਂ ਜਿਹੜੇ ਘਰ ਛੱਡ ਕੇ ਔਰ ਸੜਕਾਂ ਤੇ ਰਾਤਾਂ ਕੱਢਣ। ਸੋ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ, ਕਿਸਾਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਵਾਜਬ ਨੇ, ਇਹਨਾਂ ਨੂੰ ਮੰਨ ਕੇ ਔਰ ਜਿਹੜਾ ਇਹਨਾਂ ਦਾ ਸੰਘਰਸ਼ ਆ ਉਹਨੂੰ ਫਤਿਹ ਕਰੋ। ਔਰ ਇਹ ਜਿੰਨਾ ਸੰਘਰਸ਼ ਲੰਮਾ ਜਾਏਗਾ, ਓਨਾ ਸੈਂਟਰ ਗਵਰਨਮੈਂਟ ਲਈ, ਖਾਸ ਕਰਕੇ ਨੈਸ਼ਨਲ ਯੂਥ ਪਾਰਟੀ ਦੁਬਾਰਾ ਇਹ ਆਪਣਾ ਸਟੈਂਡ ਸਪਸ਼ਟ ਕਰਦੀ ਹੈ, ਅਸੀਂ ਕਿਸਾਨੀ ਅੰਦੋਲਨ ਦਾ ਸਮਰਥਨ ਕਰਦੇ ਹਾਂ ਔਰ ਇਹਨਾਂ ਦੇ ਨਾਲ ਇਹਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਨੇ ਔਰ ਸੈਂਟਰ ਗਵਰਨਮੈਂਟ ਇਹਨਾਂ ਨੂੰ ਮੰਗਣ ਲਈ ਬਿਨ ਦੇਰੀ ਟਾਕ ਟੇਬਲ ਤੇ ਆ ਕੇ ਔਰ ਇਹਨੂੰ ਜਿਹੜਾ ਵਾ ਸਵੀਕਾਰ ਕਰੇ। Satnam Singh Gill, State President, National Youth Party। ਅਸੀਂ ਅੱਜ ਕਿਸਾਨਾਂ ਦਾ, ਅਵਾਮੀ ਜਥੇਬੰਦੀਆਂ ਦਾ ਜੋ ਬੰਦ ਦਾ ਬੰਦ ਦੀ ਕਾਲ ਸੀ, ਉਹਦਾ ਅਸੀਂ ਸਮਰਥਨ ਵੀ ਕੀਤਾ ਔਰ ਜੋ ਕਿਸਾਨਾਂ ਦੀਆਂ ਮੰਗਾਂ ਵਾ ਐਮਐਸਪੀ ਨੂੰ ਲੈ ਕੇ ਜਾਂ ਖੇਤੀ ਉਤਪਾਦਨਾਂ ਤੇ ਜੋ ਇਹਨਾਂ ਨੇ ਨਿਰਧਾਰਤ ਰੇਟ ਤੈਅ ਕਰਨੇ ਸੀ ਸੈਂਟਰ ਗਵਰਨਮੈਂਟ ਨੇ, ਅਸੀਂ ਕਿਸਾਨਾਂ ਦੀ ਉਸ ਮੰਗ ਦਾ ਵੀ ਸਮਰਥਨ ਕਰਦੇ ਹਾਂ। ਔਰ ਇਹਦੇ ਨਾਲ ਜੋ ਸ਼ੰਭੂ ਬਾਰਡਰ ਤੇ ਉਸ ਸਟੇਟ ਨੇ ਅ, ਕਿਸਾਨਾਂ ਦੇ ਨਾਲ ਵਰਤਾਓ ਕੀਤਾ, ਪੱਤਰਕਾਰਾਂ ਤੇ ਹਮਲੇ ਕੀਤੇ, ਨਿਹੱਥੇ ਕਿਸਾਨਾਂ ਤੇ ਹਮਲੇ ਕੀਤੇ, ਨੈਸ਼ਨਲ ਯੂਥ ਪਾਰਟੀ ਉਹਦਾ ਸਖਤ ਸ਼ਬਦਾਂ 'ਚ ਨਿੰਦਾ ਕਰਦੀ ਆ ਔਰ ਭਾਰਤ ਸਰਕਾਰ ਨੂੰ ਤਾਕੀਦ ਵੀ ਕਰਦੀ ਔਰ ਅਪੀਲ ਵੀ ਕਰਦੀ ਆ, ਕਿਸਾਨ ਦਾ ਅੰਨਦਾਤਾ ਵਾ, ਇਹਨੂੰ ਮਜਬੂਰ ਨਾ ਕਰੋ। ਇਹ ਇਹ ਢਿੱਡ ਭਰਦਾ ਵਾ, ਇਹ ਮਿਹਨਤਕਸ਼ ਆ, ਇਹ ਕੋਈ ਡਿਕਟੇਟਰਸ਼ਿਪ ਨਹੀਂ ਕਰ ਰਿਹਾ, ਕੋਈ ਤਾਨਾਸ਼ਾਹੀ ਕਰਨ ਵਾਸਤੇ ਸੰਘਰਸ਼ਾਂ ਦੇ ਰਾਹ ਤੇ ਨਹੀਂ ਪਿਆ। ਇਹਨਾਂ ਦਾ ਦਿਲ ਨਹੀਂ ਕਰਦਾ ਵੀ ਕ- ਸੁੱਖ ਸ਼ਾਂਤੀਆਂ ਜਿਹੜੇ ਘਰ ਛੱਡ ਕੇ ਔਰ ਸੜਕਾਂ ਤੇ ਰਾਤਾਂ ਕੱਢਣ। ਸੋ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ, ਕਿਸਾਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਵਾਜਬ ਨੇ, ਇਹਨਾਂ ਨੂੰ ਮੰਨ ਕੇ ਔਰ ਜਿਹੜਾ ਇਹਨਾਂ ਦਾ ਸੰਘਰਸ਼ ਆ ਉਹਨੂੰ ਫਤਿਹ ਕਰੋ। ਔਰ ਇਹ ਜਿੰਨਾ ਸੰਘਰਸ਼ ਲੰਮਾ ਜਾਏਗਾ, ਓਨਾ ਸੈਂਟਰ ਗਵਰਨਮੈਂਟ ਲਈ, ਖਾਸ ਕਰਕੇ ਨੈਸ਼ਨਲ ਯੂਥ ਪਾਰਟੀ ਦੁਬਾਰਾ ਇਹ ਆਪਣਾ ਸਟੈਂਡ ਸਪਸ਼ਟ ਕਰਦੀ ਹੈ, ਅਸੀਂ ਕਿਸਾਨੀ ਅੰਦੋਲਨ ਦਾ ਸਮਰਥਨ ਕਰਦੇ ਹਾਂ ਔਰ ਇਹਨਾਂ ਦੇ ਨਾਲ ਇਹਨਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਨੇ ਔਰ ਸੈਂਟਰ ਗਵਰਨਮੈਂਟ ਇਹਨਾਂ ਨੂੰ ਮੰਗਣ ਲਈ ਬਿਨ ਦੇਰੀ ਟਾਕ ਟੇਬਲ ਤੇ ਆ ਕੇ ਔਰ ਇਹਨੂੰ ਜਿਹੜਾ ਵਾ ਸਵੀਕਾਰ ਕਰੇ।